ਰੁਪਏ ਕਹਿੰਦੇ ਸੀ, ਪੱਚੀ ਸੌ ਪੈਨਸ਼ਨ ਕਹਿੰਦੇ, ਝੂਠ ਤੇ ਝੂਠ। ਇਸ ਕਰਕੇ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਨਾ, ਪੰਜਾਬ ਨੂੰ ਬਚਾ ਲਓ। ਅਸੀਂ ਤਾਂ ਇੱਥੇ ਹੀ ਰਹਿਣਾ, ਇੱਥੇ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਤੁਸੀਂ ਸਾਡਾ ਪਿਛੋਕੜ ਜਾਣਦੇ ਹੋ, ਸਾਰਾ ਕੁਝ ਜਾਣਦੇ ਹੋ। ਹੈਂ, ਕਹਿੰਦੇ ਮਰਨ ਨਹੀਂ ਦਿੰਦੇ। ਕਿਹੜਾ ਫੂਕ ਤਾਂ ਕੱਢਤੀ, ਤਿੰਨ ਤੇ ਲਿਆਂਦਾ ਤੁਸੀਂ ਸਾਨੂੰ, ਤਿੰਨ ਐਮਪੀ। ਮੈਨੂੰ ਕੋਈ ਸ਼ਰਮ ਆਉਂਦੀ ਹੈ, ਮੈਨੂੰ ਦਿੱਲੀ ਜਾਣੇ ਕਿੰਨੇ ਐਮਐਲਏ ਹੈ? ਮੈਂ ਕਿਹਾ ਯਾਰ ਬਹੁਤ ਹੈ, ਸਵਾ ਤਿੰਨ ਲੱਖ ਹੈ। ਆਪਾਂ ਇੱਕ ਨੂੰ ਸਵਾ ਲੱਖ ਕਹਿੰਦੇ ਨਾ, ਮੈਂ ਕਿਹਾ ਸਵਾ ਤਿੰਨ ਲੱਖ ਹੈ। ਆ ਆ ਫੌਜ ਹੀ ਤੁਹਾਡੀ ਹੈ ਯਾਰ, ਆ ਫੌਜ ਅਸੀਂ ਤੁਹਾਡੇ ਹੈ, ਤੁਹਾਡੀ ਫੌਜ ਹੈ। ਆ ਝਾੜੂ ਝੂੜੂ ਵਾਲੇ ਨਾ, ਮੈਂ ਤੁਹਾਨੂੰ ਦੱਸਾਂ, ਭਜਾ ਦਿਓ ਉਹਨਾਂ ਨੂੰ। ਤੁਸੀਂ ਫੈਸਲਾ ਕਰ ਲਓ, ਜਿਵੇਂ ਆ ਭਗਵੰਤ ਮਾਨ ਨੇ ਤੇ ਅਮਿਤ ਸ਼ਾਹ ਨੇ ਮਿਲ ਕੇ ਬਾਰਡਰ ਸੀਲ ਕਰਤੇ ਸੀ ਨਾ, ਕਿਸਾਨਾਂ ਨੂੰ ਟੱਪਣ ਨਹੀਂ ਦਿੱਤਾ ਸੀ, ਤੁਸੀਂ ਵੀ ਬਾਰਡਰ ਸੀਲ ਕਰ ਦਿਓ ਪਹਿਲੀ ਤਰੀਕ ਨੂੰ ਕਿ ਦਿੱਲੀ ਵਾਲੀ ਪਾਰਟੀ ਨੂੰ ਇੱਕ ਵੋਟ ਨਹੀਂ ਪੈਣ ਦੇਣੀ, ਸਾਰੀ ਅਕਾਲੀ ਦਲ ਨੂੰ ਪਾਵਾਂਗੇ। ਤੇ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਹੈ, ਇੱਥੇ ਵਾਟਰ ਵਰਕ ਦੀ ਲੋੜ ਹੈ, ਪਾਈਪਲਾਈਨ ਦੀ ਲੋੜ ਹੈ, ਧਰਮਸ਼ਾਲਾ ਮੋਟਰ ਕਨੈਕਟ ਐਸੀ ਧਰਮਸ਼ਾਲਾ ਮਿੰਟਾਂ ਦੇ ਕੰਮ ਹੈ। ਜਿਸ ਦਿਨ ਸਰਕਾਰ ਬਣਾ ਦੀ, ਸਮਝ ਲਓ ਖਜ਼ਾਨੇ ਦੀ ਚਾਬੀ ਤੁਹਾਡੇ ਕੋਲੇ, ਜਿਵੇਂ ਪਹਿਲੇ ਹੁੰਦੀ ਸੀ।